ਅ, ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਮੈਂ ਅਰੋੜਾ ਹਸਪੀਟਲ ਦੇ ਵਿੱਚ ਆਇਆ ਤੇ ਕਿਸੇ ਮੇਰੀ ਭੈਣ ਨੂੰ ਪ੍ਰੋਬਲਮ ਆ, ਉਹਦੇ ਕਰਕੇ ਅਸੀਂ ਅੱਜ ਹਸਪੀਟਲ 'ਚ ਆਏ ਆ। ਇਹਨਾਂ ਦਾ ਪਿੰਡ ਮਾਜਰਾ ਆ, ਮਰਾੜਾ, ਸੌਰੀ, ਮਰਾੜੇ ਪਿੰਡ ਦੇ ਰਹਿਣ ਵਾਲੇ ਨੇ।
ਨਹੀਂ ਮਰਾੜਾ ਤੁਹਾਡੇ।
ਇਹ ਮੇਰੀ ਭੈਣ ਦਾ ਐਕਸੀਡੈਂਟ ਹੋ ਗਿਆ ਸੀ ਤਿੰਨ ਚਾਰ ਮਹੀਨੇ ਪਹਿਲੇ ਤੇ ਉਸੇ ਟਾਈਮ ਦੀ ਜ਼ਿਆਦਾ ਪ੍ਰੋਬਲਮ ਨੇ। ਤੇ ਇਹ ਇਹਨਾਂ ਦੇ ਫਾਦਰ ਸਾਹਿਬ ਨੇ ਤੇ ਇਹ ਮੇਰੀ ਭੈਣ ਦੇ ਹਸਬੈਂਡ ਨੇ। ਇਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ, ਇਹਨਾਂ ਦੀਆਂ ਚਾਰ ਬੇਟੀਆਂ ਨੇ ਤੇ ਕਾਫੀ ਪ੍ਰੋਬਲਮ ਹੈ ਤੇ ਇਲਾਜ ਕਰਾਉਣ 'ਚ ਥੋੜੀ ਪ੍ਰੋਬਲਮ ਆ ਰਹੀ ਆ। ਤੇ ਜਿਹੜੇ ਇਹਨਾਂ ਦੇ ਸੈੱਲ ਨੇ, ਉਹ ਇੱਕ ਹੈਲਦੀ ਆਦਮੀ ਦੇ ਡੇਢ ਸੌ ਦੇ ਕਰੀਬ ਹੁੰਦੇ ਆ ਤੇ ਅੱਜ ਇਸ ਮੇਰੀ ਭੈਣ ਦੇ ਜੋ ਸੈੱਲ ਹੈ ਇਕੱਤੀ ਇਕੱਤੀ ਹਜ਼ਾਰ ਇਕੱਤੀ ਕੁ ਹਜ਼ਾਰ ਸੈੱਲ ਨੇ। ਤੇ ਸ- ਬਾਕੀ ਅਸੀਂ ਤੁਹਾਡੇ ਅੱਗੇ ਅਪੀਲ ਕਰਨੇ ਆ ਵੀ ਇਸ ਭੈਣ ਨੂੰ ਥੋੜੀ ਜਿਹੀ ਪੈਸਿਆਂ ਦੀ ਪ੍ਰੋਬਲਮ ਆ ਰਹੀ ਆ ਹੁਣ ਇਲਾਜ ਕਰਨ 'ਚ, ਤੇ ਜੋ ਵੀ ਮੇਰੇ ਐਨ ਆਰ ਆਈ ਭਰਾ ਨੇ, ਤੇ ਮੇਰੀ ਬੇਨਤੀ ਆ ਕਿ ਇਸ ਮੇਰੀ ਭੈਣ ਦੀ ਮਦਦ ਕਰਨੀ ਹੈ ਥੋੜੀ ਬਹੁਤੀ ਤਿਲ ਫੁੱਲ ਸੇਵਾ ਪਾ ਕੇ। ਬਾਕੀ ਇਹਨਾਂ ਦੇ ਫਾਦਰ ਸਾਹਿਬ ਨਾਲ ਦੱਸਣਗੇ। ਹਾਂਜੀ ਸਰ, ਥੋੜਾ ਜਿਹਾ ਦੱਸ ਦਿਓ ਤੁਸੀਂ ਆਪਣੇ, ਜ਼ੋਰ ਨਾਲ ਬੋਲੋ ਸਰ।
ਹਾਂਜੀ ਸਰ ਜੀ, ਸਰ ਜੀ, ਮੇਰਾ ਚੌਵੀ ਮਹੀਨੇ ਲੜਕੀ ਦਾ ਐਕਸੀਡੈਂਟ ਹੋ ਗਿਆ ਜੀ। ਉਸੇ ਗੱਲ ਚਾਰ ਮੇਰੀਆਂ ਲੜਕੀਆਂ ਜੀ। ਮੈਂ ਮਜ਼ਦੂਰ ਬੰਦਾ ਜੀ, ਮੇਰੇ ਕੋਲ ਇੰਨਾ ਇਲਾਜ ਨਹੀਂ ਹੋ ਰਿਹਾ ਜੀ ਤੇ ਮੈਂ ਬਹੁਤ ਜ਼ਿਆਦਾ ਮਤਲਬ ਪਰੇਸ਼ਾਨ ਹਾਂ ਤੇ ਇਸ ਕਰਕੇ ਮੈਂ ਤੁਹਾਡੇ ਅੱਗੇ ਹੱਥ ਬੇਨਤੀ ਕਰਦਾ ਹਾਂ ਕਿ ਮੇਰੀ ਮਦਦ ਕੀਤੀ ਜਾਵੇ।
ਤੇ ਸਰ, ਤੁਸੀਂ ਵੀ ਮਾੜੀ ਜੀ ਅਪੀਲ ਕਰਦੇ ਹੋ। ਸਰ, ਇਹ ਇਹਨਾਂ ਦੇ ਹਸਬੈਂਡ ਨੇ, ਇਹ ਵੀ ਮਜ਼ਦੂਰੀ ਕਰਦੇ ਨੇ, ਤੇ ਤੁਸੀਂ ਵੀ ਸਰ ਮਾੜਾ ਜਿਹਾ ਅਹ, ਕਹਿ ਦਿਓ ਤੁਸੀਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਬੇਨਤੀ ਕਰਨਾ ਚਾਹੁੰਦਾ, ਮੈਂ ਮਜ਼ਦੂਰ ਬੰਦਾ ਹਾਂ ਕਿ ਸਾਡੇ ਕੋਲ ਇਲਾਜ ਕਰਾਉਣ ਵਾਸਤੇ ਕੋਈ ਪੈਸਾ ਧੇਲੇ ਦੀ ਕਮੀ ਹੈ ਅਤੇ ਸਾਡੀ ਲੋੜ ਪੂਰੀ ਕੀਤੀ ਜਾਵੇ।
ਠੀਕ ਹੈ ਜੀ। ਅਸੀਂ ਇਹਨਾਂ ਦੇ ਫਾਦਰ ਸਾਹਿਬ ਤੇ ਇਹਨਾਂ ਦੇ ਹਸਬੈਂਡ ਹੀ ਇਹ ਹਸਪੀਟਲ 'ਚ ਆ ਕੇ, ਤਾਂ ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਮੇਰੀ ਭੈਣ ਦੀ, ਤੇ ਮੇਰੀ ਬੇਨਤੀ ਹੈ ਕਿ ਤੁਸੀਂ ਜ਼ਿਆਦਾ ਜ਼ਿਆਦਾ ਤਿਲ ਫੁੱਲ ਸੇਵਾ ਪਾ ਕੇ ਇਸ ਮੇਰੀ ਭੈਣ ਦਾ ਘਰ ਜੋ ਆ ਅ, ਚਲਾਉਣਾ ਅਸੀਂ, ਔਰ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਸੇਵਾ ਕਰਨੀ ਹੈ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।